ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਮਾਲਪੂੜੇ। ਇਹ ਮਾਲਪੂੜਿਆਂ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਬਾਜ਼ਾਰ ਵਰਗੇ। ਜਿਸ ਤਰ੍ਹਾਂ ਦੇ ਅਸੀਂ ਬਾਜ਼ਾਰ ਤੋਂ ਲੈ ਕੇ ਆਉਂਦੇ ਮਾਲਪੂੜੇ, ਉਸੇ ਤਰ੍ਹਾਂ ਦੇ ਬਿਨਾਂ ਚਾਸ਼ਨੀ ਤੋਂ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਮਾਲਪੂੜੇ ਬਣਾ ਕੇ ਤਿਆਰ ਕੀਤੇ। ਮਾਲਪੂੜੇ ਬਣਾਉਣ ਲਈ ਜਿਹੜਾ ਸਮਾਨ ਲਿਆ ਸੀ, ਇੱਕ ਬਾਉਲ ਸੂਜੀ, ਇੱਕ ਬਾਉਲ ਹੀ ਖੰਡ ਤੇ ਇੱਕ ਬਾਉਲ ਆਟਾ। ਆਟੇ ਦੀ ਜਗ੍ਹਾ ਤੇ ਤੁਸੀਂ ਮੈਦਾ ਵੀ ਵਰਤ ਸਕਦੇ ਜੀ, ਅਸੀਂ ਆਟਾ ਲਿਆ ਵਾ। ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਛਾਣ ਲੈਂਦੇ ਹਾਂ। ਆਟਾ ਛਾਣ ਲਾਂਗੇ, ਸੂਜੀ ਵੀ ਛਾਣ ਲੈਂਦੇ ਹਾਂ, ਮਿਕਸ ਕਰ ਲਾਂਗੇ। ਨਾਲ ਹੀ ਅਸੀਂ ਜਿਹੜੀ ਖੰਡ ਲਈ ਆ, ਇਹਨੂੰ ਵੀ ਵਿੱਚ ਹੀ ਮਿਕਸ ਕਰ ਦਾਂਗੇ। ਅਸੀਂ ਅਲੱਗ ਤੋਂ ਚਾਸ਼ਨੀ ਨਹੀਂ ਬਣਾਉਣੀ, ਇਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਵਧੀਆ ਬਣਦੇ ਇਸ ਤਰ੍ਹਾਂ। ਥੋੜਾ ਥੋੜਾ ਪਾਣੀ ਪਾ ਲਾਂਗੇ ਵਿੱਚ ਤੇ ਇਹਨੂੰ ਮਿਕਸ ਕਰ ਲੈਂਦੇ ਹਾਂ। ਇੱਕ ਕੱਪ ਅਸੀਂ ਪਾਣੀ ਲਿਆ ਵਾ, ਵੇਖਦੇ ਪਾਣੀ ਸਾਡਾ ਕਿੰਨਾ ਕੁ ਲੱਗਦਾ। ਅਸੀਂ ਸਾਬਤ ਹੀ ਖੰਡ ਲਈ ਆ, ਤੁਸੀਂ ਸਾਬਤ ਦੀ ਜਗ੍ਹਾ ਤੇ ਪੀਸੀ ਵੀ ਖੰਡ ਲੈ ਸਕਦੇ ਜੀ। ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜ਼ਿਆਦਾ ਪਤਲਾ ਨਹੀਂ ਅਸੀਂ ਇਹਨੂੰ ਕਰਨਾ। ਮਿਕਸ ਇਹਨੂੰ ਚੰਗੀ ਤਰ੍ਹਾਂ ਕਰ ਲਿਆ ਵਾ। ਹੁਣ ਅਸੀਂ 10 ਕੁ ਮਿੰਟ ਇਹਨੂੰ ਰੈਸਟ ਤੇ ਰੱਖ ਦਿੰਨੇ ਆ ਕਿ ਜਿਹੜੀ ਸੂਜੀ ਆ ਉਹ ਫੁੱਲ ਜੇਗੀ ਚੰਗੀ ਤਰ੍ਹਾਂ ਤੇ ਖੰਡ ਵੀ ਮੈਲਟ ਹੋ ਜੇਗੀ। ਇਹਨੂੰ ਢੱਕ ਦਿੰਨੇ ਆ, ਚੈੱਕ ਕਰ ਲੈਂਦੇ ਆ। ਮਾਲ ਪੂੜਿਆਂ ਦੇ ਘੋਲ ਨੂੰ ਰੱਖੇ ਨੂੰ 15-20 ਮਿੰਟ ਹੋ ਗਏ ਸੀ। ਇਹਦੇ ਵਿੱਚ ਖੰਡ ਵੀ ਚੰਗੀ ਤਰ੍ਹਾਂ ਮੈਲਟ ਹੋ ਗਈ ਹੈ ਤੇ ਸੂਜੀ ਵੀ ਫੁੱਲ ਗਈ ਹੈ। ਬਸ ਇਹ ਇਸ ਤੋਂ ਨਹੀਂ ਪਤਲਾ ਰੱਖਣਾ, ਨਾ ਸੰਘਣਾ ਕਰਨਾ ਇਹ ਤੋਂ। ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲੈਂਦੇ ਹਾਂ। ਮਾਲ ਪੂੜਿਆਂ ਦਾ ਘੋਲ ਬਣ ਕੇ ਤਿਆਰ ਹੈ। ਘਿਓ ਪਾ ਕੇ ਅਸੀਂ ਫਰਾਈ ਪੈਨ ਵਿੱਚ ਗਰਮ ਕਰ ਲਿਆ ਵਾ। ਤੁਸੀਂ ਦੇਸੀ ਘਿਓ ਵੀ ਲੈ ਸਕਦੇ ਜੀ ਤੇ ਡਾਲਡਾ ਘਿਓ ਵੀ ਲੈ ਸਕਦੇ ਜੀ। ਤੇਲ ਦੇ ਵਿੱਚ ਇਹ ਪੂੜਿਆਂ ਨੂੰ ਨਹੀਂ ਬਣਾਇਆ ਜਾਂਦਾ। ਜਿਹੜਾ ਅਸੀਂ ਬੈਟਰ ਬਣਾ ਕੇ ਤਿਆਰ ਕੀਤਾ ਵਾ, ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਬੈਟਰ ਬਣ ਕੇ ਤਿਆਰ ਹੋਇਆ। ਇੱਕ ਕੜਛੀ ਲੈ ਲਾਂਗੇ, ਕੜਛੀ ਦੇ ਨਾਲ ਅਸੀਂ ਘਿਓ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਬੈਟਰ ਨੂੰ ਅਸੀਂ ਇਸ ਤਰ੍ਹਾਂ ਫੈਲਾ ਦਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਜਦੋਂ ਥੱਲਿਓਂ ਇਹਨੇ ਪੱਕ ਜਾਣਾ ਵਾ ਤੇ ਇਹਨੇ ਆਪਣੇ ਆਪ ਫਰਾਈ ਪੈਨ ਨੂੰ ਛੱਡ ਦੇਣਾ ਵਾ। ਹੁਣ ਅਸੀਂ ਇਹਦੀ ਸਾਈਡ ਬਦਲਾ ਲੈਂਦੇ ਹਾਂ।
ਇਹਨੂੰ ਚੰਗੀ ਤਰ੍ਹਾਂ ਅਸੀਂ ਪਕਾ ਲਾਂਗੇ। ਮਾਲਪੂੜੇ ਨੂੰ ਅਸੀਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੁੰਦਾ। ਚੰਗੀ ਤਰ੍ਹਾਂ ਅਸੀਂ ਦੋਨਾਂ ਸਾਈਡਾਂ ਤੋਂ ਇਹਨੂੰ ਪਕਾ ਲਾਂਗੇ। ਮਾਲਪੂੜਾ ਬਣ ਕੇ ਤਿਆਰ ਆ। ਤੁਸੀਂ ਵੇਖ ਸਕਦੇ ਜੇ, ਦੋਨਾਂ ਸਾਈਡਾਂ ਤੋਂ ਬਹੁਤ ਹੀ ਵਧੀਆ ਤਰੀਕੇ ਨਾਲ ਸਿੱਕ ਗਿਆ। ਤੇ ਇਹਨੂੰ ਬਾਹਰ ਕੱਢ ਲਾਂਗੇ, ਜਾਲੀ ਦੇ ਉੱਪਰ ਰੱਖ ਲਾਂਗੇ। ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਅਸੀਂ ਪੂੜੇ ਨੂੰ ਪਾ ਲਾਂਗੇ। ਤੁਸੀਂ ਵੇਖ ਸਕਦੇ ਜੇ, ਆਪਣੇ ਆਪ ਇਹ ਫੈਲ ਗਿਆ ਪੂੜਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਉੱਪਰੋਂ ਪੱਕਣ ਦਿੰਨੇ ਆ। ਕੜਛੀ ਦੀ ਮਦਦ ਨਾਲ ਘਿਓ ਨੂੰ ਇਹਦੇ ਉੱਪਰ ਪਾ ਦੇਣਾ ਕਿ ਉੱਪਰੋਂ ਵੀ ਇਹ ਥੋੜਾ ਜਿਹਾ ਸੌਫਟ ਪੱਕ ਜਾਵੇ। ਫਰਾਈ ਪੈਨ ਨੂੰ ਇਹਨੇ ਛੱਡ ਦਿੱਤਾ। ਹੁਣ ਅਸੀਂ ਇਹਦੀ ਸਾਈਡ ਬਦਲ ਲਾਂਗੇ। ਚੰਗੀ ਤਰ੍ਹਾਂ ਇਹਨੂੰ ਦੋਨਾਂ ਸਾਈਡਾਂ ਤੋਂ ਪਕਾ ਲੈਂਦੇ ਆ। ਪੂੜਾ ਬਣ ਕੇ ਤਿਆਰ ਆ, ਦੋਨਾਂ ਸਾਈਡਾਂ ਤੋਂ ਪੱਕ ਕੇ ਤਿਆਰ ਆ। ਜ਼ਿਆਦਾ ਨਹੀਂ ਅਸੀਂ ਇਹਨਾਂ ਨੂੰ ਪਕਾਉਣਾ। ਬਹੁਤ ਹੀ ਵਧੀਆ ਕਲਰ ਆਇਆ ਗਾ, ਤੁਸੀਂ ਵੇਖ ਸਕਦੇ ਜੀ, ਦੋਨਾਂ ਸਾਈਡਾਂ ਤੋਂ ਪੱਕ ਕੇ ਪੂੜਾ ਤਿਆਰ ਹੈ। ਇਸੇ ਤਰ੍ਹਾਂ ਅਸੀਂ ਸਾਰੇ ਪੂੜੇ ਬਣਾ ਲੈਂਦੇ। ਮਾਲ ਪੂੜੇ ਬਣ ਕੇ ਤਿਆਰ ਆ, ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਮਾਲ ਪੂੜੇ ਬਣ ਕੇ ਤਿਆਰ ਹੋਏ ਆ। ਬਿਲਕੁਲ ਵੀ ਸਾਨੂੰ ਵੱਖਰੀ ਚਾਸ਼ਣੀ ਬਣਾਉਣ ਦਾ ਕੋਈ ਵੀ ਝੰਜਟ ਨਹੀਂ ਹੈ। ਜੇ ਅਸੀਂ ਇਸ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਜਲਦੀ ਬਣ ਜਾਣਗੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਣਗੇ। ਤੁਸੀਂ ਇਹ ਰੈਸਪੀ ਨੂੰ ਜ਼ਰੂਰ ਟਰਾਈ ਕਰਿਆ ਕਰੋ। ਅਸੀਂ ਖੋਇਆ ਲਿਆ ਥੋੜਾ ਜਿਹਾ, ਹੁਣ ਅਸੀਂ ਇਹਨਾਂ ਨੂੰ ਲਾ ਲੈਂਦੇ ਆ। ਜਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚੋਂ ਮਾਲ ਪੂੜੇ ਮਿਲਦੇ ਆ, ਉਸੇ ਤਰੀਕੇ ਨਾਲ ਅਸੀਂ ਘਰ ਵਿੱਚ ਵੀ ਮਾਲ ਪੂੜੇ ਬਣਾ ਕੇ ਤਿਆਰ ਕਰ ਸਕਦੇ ਹਾਂ। ਥੋੜਾ ਜਿਹਾ ਅਸੀਂ ਇਹਦੇ ਉੱਪਰ ਖੋਇਆ ਲਾ ਲਾਂਗੇ। ਮਾਲ ਪੂੜੇ ਅਸੀਂ ਬਾਜ਼ਾਰ ਵਰਗੇ ਬਿਲਕੁਲ ਬਣਾ ਕੇ ਤਿਆਰ ਕਰਾਂਗੇ। ਉੱਤੇ ਅਸੀਂ ਖੋਇਆ ਲਾ ਲਾਂਗੇ, ਨਾਲ ਅਸੀਂ ਡਰਾਈ ਫਰੂਟ ਉੱਪਰ ਰੱਖ ਦਾਂਗੇ ਇਹਦੇ। ਬਹੁਤ ਹੀ ਵਧੀਆ ਖੋਏ ਦੇ ਨਾਲ ਪੂੜੇ ਲੱਗਦੇ ਆ। ਨਾਲ ਅਸੀਂ ਇਹਦੇ ਖੀਰ ਵੀ ਖਾ ਸਕਦੇ ਆ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਪੂੜੇ ਬਣ ਕੇ ਤਿਆਰ ਹੋਏ ਆ। ਇਸੇ ਤਰ੍ਹਾਂ ਬਣਾਇਓ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਮੇਰੇ ਭੈਣ ਭਰਾ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਥੋੜਾ ਥੋੜਾ ਅਸੀਂ ਇਹਨੂੰ ਖੋਇਆ ਲਾ ਦਾਂਗੇ, ਨਾਲ ਅਸੀਂ ਉੱਪਰ ਡਰਾਈ ਫਰੂਟ ਦੇ ਨਾਲ ਗਾਰਨਿਸ਼ ਕਰ ਲਾਂਗੇ। ਅਸੀਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ। ਗੁਲਾਬ ਦੇ ਫੁੱਲ ਦੀਆਂ ਪੱਤੀਆਂ ਵੀ ਲਾ ਲਾਂਗੇ। ਮਾਲ ਪੂੜੇ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਏ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।